ਲਓ ਜੀ, ਸੁਪਨ ਰੱਤੇ ਖੇੜੇ ਨੇ ਛੇ ਛੱਕੇ ਲਗਾਤਾਰ ਮਾਰੇ ਬੱਤੀ ਸੌ ਰੁਪਏ ਦੇ, ਆਪਣਾ ਬੱਤੀ ਸੌ ਤੇ ਲੱਗ ਸੀ ਪੰਜ ਸੌ ਰੁਪਇਆ ਜਗਤਾਰ ਫੌਜੀ ਵੱਲੋਂ। ਸੈਂਤੀ ਸੌ ਦੇ ਛੱਕੇ ਮਾਰਤੇ ਬਾਬਿਓ। ਇਹ ਉਹ ਇਹ ਉਹ ਖਿਡਾਰੀ ਆ ਜਿਹੜੇ ਖਿਡਾਰੀ ਦੀ ਰੀਲ ਤੁਸੀਂ ਦੇਖੀ ਹੈਗੀ, ਪੰਜਾਬ ਕਿੰਗ ਵਾਲਿਆਂ ਨੇ ਪਾਈ ਐਕਸ਼ਨ ਜਦੋਂ ਇਹ ਆਪਣਾ ਮਲੇਸ਼ੀਆ 'ਚ ਖੇਡ ਕੇ ਆਇਆ ਸੀਗਾ, ਤੇ ਪੰਜਾਬ ਕਿੰਗ ਵਾਲਿਆਂ ਨੇ ਰੀਲ ਇਹਦੀ ਪਾਈ ਆ ਬਣਾ ਕੇ ਵੀ ਐਕਸ਼ਨ ਚੈੱਕ ਕਰੋ ਮੁੰਡੇ ਦਾ। ਤੇ ਸੁਪਨ ਬਾਈ, ਕੀ ਕਹਿਣਾ ਚਾਹੁੰਦਾ, ਦਸ ਮਿਲੀਅਨ ਤੇ ਬਾਗੀ ਰੀਲ ਆਪਣੀ?
ਬਹੁਤ ਖੁਸ਼ੀ ਆ ਬਈ, ਮੋਟੀਵੇਟ ਮਿਲਦਾ ਵੀ ਆਪਾਂ ਉੱਪਰ ਲੈਵਲ ਤੇ ਹੀ ਕੁਝ ਕਰ ਸਕਦੇ ਹਾਂ।
ਕਦੇ ਸੋਚਿਆ ਸੀਗਾ ਵੀ ਆਪਣੇ ਵੀ ਰੀਲਾਂ ਅੱਡੇ ਅੱਡੇ ਪੇਜਾਂ ਤੇ ਪੈਣਗੀਆਂ?
ਨਾ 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 ਨਾ, ਹੁਣ ਮਿਹਨਤ ਕਰਾਂਗੇ।
ਹੈ
ਲੈਦਰ 'ਚ ਵੀ ਬਾਲ, ਮੈਂ ਬਾਲ ਵਾਲੇ ਸੋਚ ਰਿਹਾ।
ਅੱਛਾ,
ਹਾਂ ਜੀ ਹਾਂ, ਤੇ ਕੋਸਕੋ ਦੀ ਮੇਰੇ ਬਾਬੇ ਦੀ ਵਧੀਆ ਬੈਟਿੰਗ ਹੋਈ ਜਾਂਦੀ ਹੈ ਜੀ।
ਵਧੀਆ ਆਉਂਦਾ ਟੀਮਾਂ ਟੂਮਾਂ ਦੇ ਫੋਨ?
ਵਧੀਆ ਵਧੀਆ ਆਈ ਜਾਂਦੇ ਆਲ ਲੈਦਰ 'ਚ ਵੀ ਆਉਂਦੇ ਨੇ, ਕੋਸਕੋ ਦੇ ਵੀ ਆਉਂਦੇ।
ਜਿਹੜੇ ਨਵੇਂ ਹੋਰ ਸ਼ੋਰ ਖੇਡਦੇ ਤੁਹਾਡੇ ਪਿੰਡ ਤੋਂ, ਉਹਨਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦਾ?
ਬਸ ਮਿਹਨਤ ਕਰੋ ਜੀ, ਮਿਹਨਤ ਨੇ ਰੱਬ ਨੇ ਮੁੱਲ ਰੱਖਣਾ ਨਹੀਂ, ਮਿਹਨਤ ਦਾ ਦੇ ਹੀ ਦੇਣਾ ਤੁਹਾਨੂੰ।
ਅੱਛਾ, ਮਿਹਨਤ ਵੀ ਜ਼ਰੂਰੀ ਆ ਬੰਦੇ 'ਚ, ਨਰਵਾਈ ਹੋਣੀ ਵੀ ਬਹੁਤ ਜ਼ਰੂਰੀ ਹੈ।
ਕਦੀ ਮਰਜ਼ੀ ਦੇ ਵੇਟ ਕਰੋ, ਸਬਰ ਰੱਖੋ। ਬਹੁਤ ਦੇਖੋ, ਬਹੁਤ ਟੂਰਨਾਮੈਂਟ ਹਾਰੀ ਜਾਂਦਾ ਮੈਂ ਲਗਾਤਾਰ, ਨੇੜੇ ਆ ਕੇ ਸੈਮੀ ਕੁਆਟਰ, ਪਰ ਖੇਡੀ ਜਾਂਦੇ ਆ ਦਲੇਰੀ ਨਾਲ ਵੀ ਜਿੱਤਾਂਗੇ ਜਿੱਤਾਂਗੇ ਜਿੱਤਾਂਗੇ, ਔਰ ਮਿਹਨਤ ਕਰੇ ਟੂਰਨਾਮੈਂਟ ਜਿੱਤ ਜੀਏ, ਸਭ ਤੋਂ ਵੱਡੀ ਗੱਲ ਤਾਂ ਇਹੀ।
ਹੂੰ, ਠੀਕ ਹੈ। ਹਾਂ, ਲੈ ਕੱਢੋ ਜੀ ਸਕੈਨਰ ਆ ਜਿਹੜੇ ਨਗਦੋ ਨਗਦੀ।
ਅਗਲੇ ਮੈਚਾਂ 'ਚ ਕਾਲਿਆ ਇਦੋਂ ਵੀ ਵੱਧ ਪ੍ਰਾਈਜ਼ ਹੋਊ ਆ, ਵੱਧ ਲਾਵਾਂਗੇ, ਇਦੋਂ ਵੀ
ਹਾਂ ਹਾਂ,
ਕਰੇ ਮਾੜਾ ਫੋਟੋ ਮਾਰਦੀ ਯਾਰ।
ਵੱਧ ਲਾਵਾਂਗੇ,
ਦੇਖੋ ਜੀ ਪੈਸੇ ਦਿੱਤੇ ਜਾ ਰਹੇ ਆ। ਸੁਪਨ ਰੱਤੇ ਖੇੜੇ ਨੇ ਸੈਂਤੀ ਸੌ ਦੇ ਛੱਕੇ ਮਾਰੇ ਆ ਪਿੰਡ ਚੱਕ ਭਾਈ ਕੇ, ਜ਼ਿਲ੍ਹਾ ਮਾਨਸਾ ਦੇ ਵਿੱਚ।
ਇਦੋਂ ਵੱਧ ਵੀ ਹੋਊਗਾ, ਇਕਵੰਜਾ ਸੌ ਦੇ ਵੀ ਹੋਣਗੇ।
ਇਸ ਤੋਂ ਬਾਅਦ ਸੈਮੀ 'ਚ ਵੀ ਕਹਿੰਦਾ, ਹਾਂ, ਵਰਿੰਦਰ ਭੇਲਾ ਗੁਰਨੇ ਵਾਲਾ ਯਾਰਾਂ ਦਾ ਯਾਰ ਹੈ, ਕਹਿੰਦਾ ਵੀ ਵੱਡੇ ਮਾਨ ਸਨਮਾਨ ਕਰਨੇ ਅੱਜ ਤੇ।
ਫੋਟੋ ਮਾਰਦੀ ਬੱਪੂ ਪਟਾਕਾ,
ਗਿਆਰਾਂ ਛੱਕੇ ਲਗਾਤਾਰ ਮਾਰੇ ਸੁਪਨ ਨੇ।
ਗਿਆਰਾਂ ਛੱਕੇ ਮਾਰੇ ਲਗਾਤਾਰ, ਗਿਆਰਾਂ ਛੱਕੇ ਲਗਾਤਾਰ। ਆ ਦੇ ਤੇ ਜੀ, ਆ ਕਰੋ।
ਫੋਟੋ ਮਾਰਨੀ ਆਪਾਂ ਬਾਅਦ ਚ ਕਰਦੇ ਫੋਟੋ
ਹਾਂ, ਆ ਦੇਖੋ ਜੀ, ਪਾਏ ਜਾ ਰਹੇ ਆ ਪੈਸੇ ਜੀ ਖਾਤੇ 'ਚ। ਆ ਲਓ ਜੀ, ਆ ਚੱਕੋ ਜੀ ਗਿਆਰਾਂ ਸੌ ਤੇ ਇੱਕੀ ਸੌ ਰੁਪਿਆ ਵਰਿੰਦਰ ਬਾਈ ਵੱਲੋਂ,
ਆ ਬਾਈ।
ਫੋਟੋ ਮਾਰਦਾ ਲੈ।
ਪੰਜ ਸੌ ਰੁਪਿਆ ਆਪਣੇ ਕੋਲੇ ਆ ਗਿਆ ਬਾਈ ਜਗਤਾਰ ਫੌਜੀ ਦਾ।
ਫੋਟੋ ਖਿੱਚਣੀ ਹੁਣ ਵੀ।
ਲੈ ਵੀ ਜਿਨ੍ਹਾਂ ਜਿਨ੍ਹਾਂ ਨੂੰ ਵੀਡੀਓ ਵਧੀਆ ਲੱਗੀ, ਸ਼ੇਅਰ ਕਰ ਦਿਓ।